ਮੇਰਾ ਨਾਮ ਗੁਰਸਾਹਿਬ ਸਿੰਘ ਹੈ।
ਕਿੱਥੋਂ ਆਏ?
ਅਸੀਂ ਮੋਗੇ ਤੋਂ ਆਏ।
ਕੀ ਇਹ ਮਾਮਲਾ ਹੋਇਆ?
ਇਹ ਮੇਰੀ ਸਿਸਟਰ ਲੱਗਦੀ ਮਨਪ੍ਰੀਤ ਕੌਰ ਜੀ। ਇਹਨਾਂ ਨੇ ਸਾਨੂੰ ਫੋਨ ਕੀਤਾ ਕਿ ਤੁਹਾਡੀ ਕੁੜੀ ਨੇ ਆਤਮ ਹੱਤਿਆ ਕਰ ਲਈ। ਜਦੋਂ ਉਹਨੂੰ ਅਸੀਂ ਆ ਕੇ ਦੇਖਿਆ, ਬੈੱਡ 'ਤੇ ਪਈ ਸੀ। ਉਹ ਉਹ ਕਿਸੇ ਵਜ੍ਹਾ ਤੋਂ ਨਹੀਂ ਲੱਗਦਾ ਕਿ ਆਤਮ ਹੱਤਿਆ ਉਹਨੇ ਕੀਤੀ ਹੈ। ਉਹ ਅਸੀਂ ਮੰਗ ਕਰਦੇ ਹਾਂ ਜੀ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਨਵੈਸਟੀਗੇਸ਼ਨ ਕੀਤੀ ਜਾਵੇ। ਉਹਨੇ ਕਾਹਤੋਂ ਇਹ ਕਦਮ ਚੱਕਿਆ, ਜੇ ਕੀਤਾ ਤੇ ਜਾਂ ਇਹਨਾਂ ਕੀਤਾ ਜਾਂ ਕਿਵੇਂ ਕੀਤਾ, ਸਾਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ ਉਹਨੂੰ?
ਉਹ ਉਹਨਾਂ ਨੂੰ ਦਸ ਸਾਲ ਹੋ ਗਏ ਜੀ।
ਕੀ ਕਾਰਨ ਕੀ ਹੈ?
ਹਾਂਜੀ।
ਕੀ ਕਾਰਨ ਕੀ ਇਸ ਤਰ੍ਹਾਂ ਕਰਨ ਦਾ ਯਾਰ?
ਕਾਰਨ ਹੁਣ ਕੋ- ਅ, ਸਾਨੂੰ ਤਾਂ ਦੱਸਿਆ ਹੀ ਨਹੀਂ ਗਈ। ਇਹ ਕਹਿੰਦੇ ਕਿ ਉਹਨੇ ਸੁਸਾਈਡ ਕੀਤਾ ਏ। ਸੁਸਾਈਡ ਕਿਹੜੇ ਪਾਸੋਂ ਕਰ ਸਕਦੀ ਹੈ?
ਜੀ ਦਾਜ ਹੀ ਮੰਗਦੇ ਆ।
ਪਰੇਸ਼ਾਨ ਪਰੇਸ਼ਾਨ ਕਰਦੇ ਸੀਗੇ ਉਹ, ਕਾਰਨ ਤਾਂ ਇਹੀ ਹੋ ਸਕਦਾ ਈ, ਜਾਂ ਉਹਨਾਂ ਆਪ ਮਾਰਿਆ ਏ। ਇਹ ਹੁਣ ਇਨਵੈਸਟੀਗੇਸ਼ਨ ਕਰਨ ਤੇ ਉਹਨਾਂ ਨੂੰ ਉਹ ਘਰੋਂ ਭੱਜੇ ਹੋਏ ਕੱਲ ਪਰਸੋਂ ਦੇ।
ਕੀ ਮੰਗ ਕਰਦੇ ਸੀ?
ਅਸੀਂ ਮੰਗ ਕਰਦੇ ਹਾਂ ਇਨਸਾਫ ਮਿਲਣਾ ਚਾਹੀਦਾ ਸਾਨੂੰ। ਆ ਨਿੱਕੇ ਨਿੱਕੇ ਬੱਚੇ ਏ।
ਅਰੈਸਟ ਹੋਣੇ ਚਾਹੀਦੇ।
ਤੇ ਇੱਕ ਅੱਠ ਸਾਲ ਦਾ ਜਵਾਕ ਹੈ, ਇੱਕ ਚਾਰ ਸਾਲ ਦਾ ਹੈ।
ਸਹੁਰਾ ਪਰਿਵਾਰ ਕੀ ਕਾਹਦੀ ਡਿਮਾਂਡ ਕੀਤੀ ਜਾਂਦੀ ਹੈ?
ਹਰ ਇੱਕ ਚੀਜ਼ ਦੀ ਡਿਮਾਂਡ ਕੀਤੀ ਜਾਂਦੀ ਸੀਗੀ। ਉਹ ਥੋੜੀ ਘੱਟ ਪੜ੍ਹੀ ਸੀਗੀ, ਇਸ ਕਰਕੇ ਉਹਨੂੰ ਹਰਾਸ ਕੀਤਾ ਜਾਂਦਾ ਸੀ, ਤੂੰ ਪੜ੍ਹੀ ਨਹੀਂ ਗੀ, ਤੂੰ ਸਮਾਨ ਨਹੀਂ ਲੈ ਕੇ ਆਈ ਪਿੱਛੋਂ, ਤੂੰ ਕੰਮ ਨਹੀਂ ਕਰਦੀ। ਸਾਰਾ ਉਹਨੂੰ ਘਰੋਂ ਤੱਕ ਬਾਹਰ ਹੀ ਨਿਕਲਦੀ, ਇੰਨੀ ਸ਼ਰੀਫ ਕੁੜੀ ਸੀਗੀ, ਬੋਲਦੀ ਵੀ ਨਹੀਂ ਸੀਗੀ।
ਥੋੜ੍ਹੇ ਦਿਨ ਪਹਿਲਾਂ ਤੁਹਾਨੂੰ ਕੀ ਫੋਨ ਆਇਆ ਦੱਸਿਆ ਭੈਣ ਨੇ?
ਸਾ- ਸਾਡੇ ਨਾਲ ਬਸ ਉਹ ਰਾਬਤਾ ਹੁੰਦਾ ਸੀਗਾ ਕਿ ਨਾਰਮਲ ਗੱਲਾਂ ਕਰਦੀ ਸੀਗੀ, ਪਰ ਵੱਡੀ ਭੈਣ ਨੂੰ ਦੱਸਦੀ ਹੁੰਦੀ ਕਿ ਮੈਨੂੰ ਤੰਗ ਪਰੇਸ਼ਾਨ ਜ਼ਿਆਦਾ ਕਰਦੇ ਆ, ਤੇ ਸਾਡੇ ਘਰੇ ਨਹੀਂ ਖੁੱਲ੍ਹ ਕੇ ਨਹੀਂ ਦੱਸਦੀ। ਪਰ ਫਿਰ ਵੀ ਹੁਣ ਜਿੱਥੋਂ ਤੱਕ ਲੱਗਦਾ ਕਿ ਉਹਨਾਂ ਕਤਲ ਕੀਤਾ। ਇਹ ਬਹੁਤ ਟਾਈਮ ਦੇ ਇਹਨੂੰ ਤੰਗ ਕਰਦੇ ਪਏ ਸੀ, ਇਹ ਜਦੋਂ ਤੋਂ ਵਿਆਹੀ ਆ ਉਦੋਂ ਤੋਂ ਹੀ।
ਰਿਪੋਰਟਾਂ ਹੋ ਚੁੱਕੀਆਂ।
ਉਹਦਾ ਸ- ਇਹ ਸਹੁਰਾ ਹੀ ਸੁਖਦੇਵ ਸਿੰਘ, ਰਾਜਵੀਰ ਸਿੰਘ ਉਹਦਾ ਪਤੀ ਹੈ ਜੀ, ਤੇ ਉਹਦੀ ਸੱਸ ਆ ਬਲਵਿੰਦਰ ਕੌਰ ਜੀ, ਤੇ ਇੱਕ ਉਹਦੀ ਨਨਾਣ ਆਈ ਸ਼ਰਨ, ਸ਼ਰਨ ਨਾਮ ਆਈ ਉਹਦਾ, ਤੇ ਉਹਦਾ ਪ੍ਰਾਹੁਣੇ ਦਾ ਨਾਂ ਲਾਡੀ ਹੈ ਜੀ।
ਉਹ ਕਿੱਥੇ ਗਿਆ?
ਪ੍ਰਾਹੁਣਾ ਤਾਂ ਹੁਣ ਜਿਹੜਾ ਕੁੜੀ ਦਾ ਪ੍ਰਾਹੁਣਾ ਉਹ ਪੁਰਤਗਾਲ ਹੈ, ਤੇ ਜਿਹੜੀ ਨਨਾਣ ਦਾ ਉਹ ਇੱਥੇ ਹੀ ਹੈ ਜੀ।
ਉਹ ਇੱਥੇ ਕਿਤੇ ਅ, ਪੰਪ ਦੇ ਨੌਕਰੀ।
ਮੇਰਾ ਨਾਮ ਸੁਖਦੇਵ ਕੌਰ।
ਅਹ ਕੀ ਲੱਗਦੀ ਜਿਹੜੀ ਬੇਟੀ ਦੀ ਡੈਥ ਹੋਈ ਹੈ?
ਮੇਰੀ ਭਤੀਜੀ ਸੀ ਤੇ ਉਹਦੀ ਡੈਥ ਹੋਈ, ਉਹਨੂੰ ਦੁਖੀ ਬੜਾ ਕਰਦੇ ਸੀ। ਬਹੁਤ ਜ਼ਿਆਦਾ। ਦਾਜ ਵੀ ਅਸਾਂ ਬੜਾ ਦਿੱਤਾ ਹੈ, ਪਰ ਫੇਰ ਵੀ ਉਹ ਬੜੀ ਮੰਗ ਕਰਦੇ ਰਹਿੰਦੇ ਸੀ। ਹੁਣ ਪਿੱਛੇ ਆਈ ਸੀ, ਮਹੀਨਾ ਕੁ ਹੋਇਆ, ਉਦਣ ਆਂਦੇ ਵੀ ਵਾਲੀਆਂ ਬਣਵਾ ਕੇ ਲਿਆ ਕੇ ਆਵੀਂ। ਅਸੀਂ ਵਾਲੀਆਂ ਬਣਵਾ ਕੇ ਦਿੱਤੀਆਂ ਉਹਨੂੰ, ਉਹ ਕੰਨ ਕੰਨਾਂ 'ਚ ਪਾ ਕੇ ਘੱਲੀਆਂ। ਹੁਣ ਉਹਨਾਂ ਦੇ ਆਉਣਾ ਸੀ ਮੁੰਡੇ ਨੇ, ਤੇ ਹੁਣ ਆਂਦੇ ਵੀ ਗੱਡੀ ਦੀ ਸਾਨੂੰ ਚਾਹੀਦੀ, ਉਦੋਂ ਪਹਿਲੋਂ ਗੱਡੀ ਚਾਹੀਦੀ ਸਾਨੂੰ ਵੀ ਕਾਰ ਚਾਹੀਦੀ ਹੈ। ਤੇ ਉਹਨੂੰ ਤੰਗ ਕਰਦੇ ਸੀ, ਸਹੁਰਾ ਵੀ ਚਪੇੜਾ ਮਾਰਨ ਤੱਕ ਜਾਂਦਾ ਸੀ ਤੇ ਬਹੁਤ ਤੰਗ ਕਰਦੇ ਸੀ। ਕੁੜੀ ਸਾਡੀ ਏਡੀ ਭਲੀ ਮਾਨਸ ਸੀ, ਅੱਡ ਗੁਆਂਢ ਆਂਦਾ ਸੀ ਵੀ ਘਰੋਂ ਕਦੇ ਬਾਹਰ ਨਹੀਂ ਨਿਕਲੀ, ਉੱਚੀ ਨਹੀਂ ਕਦੇ ਬੋਲੀ ਸੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਬਾਰਾਂ ਸਾਲ ਹੋ ਗਏ।
ਫਿਰ ਦੱਸਿਆ ਤੈਨੂੰ ਆ ਕੇ ਨਾ ਵੀ?
ਅੱਗੇ ਅੱਗੇ ਹੋਏ ਨੇ, ਅੱਗੇ ਥਾਣਿਓਂ ਥਾਣੀ ਹੋਏ ਨੇ, ਬੜਾ ਕੁਛ ਹੀ ਹੁੰਦਾ ਰਿਹਾ ਵੀਰੇ। ਤੇ ਹੁਣ ਉਹਨਾਂ ਨੇ ਫਾਹ ਦੇ ਕੇ ਮਾਰੀ, ਰੱਸੀ ਨਾਲ ਗਲ ਘੁੱਟ ਕੇ, ਤੇ ਫੇਰ ਉਹਨੂੰ ਚੁੱਕ ਕੇ ਤੇ ਨਾਲ ਅ, ਚੁੰਨੀ ਆ ਦੂਜੀ ਪਿਓਰ ਦੀ, ਸਪੂਨ ਦੀ, ਤੇ ਉਹ ਨਾਲ ਪੱਖੇ ਤੇ ਟੰਗੀ ਸੀ, ਤੇ ਟੰਗੀ ਇੱਕ ਗੰਢ ਦਿੱਤੀ ਸੀ ਹੁੰਦੀ ਤੇ ਉਹ ਤੋਂ ਵੱਡੀ। ਤੇ ਜੇ ਐਡੀ ਜਵਾਨ ਕੁੜੀ ਸੀ ਤੇ ਉਹਨੂੰ ਪੱਖੇ ਨਾਲ ਟੰਗਿਆ ਹੁੰਦਾ ਤੇ ਉਹ ਚੁੰਨੀ ਪਾਟਦੀ ਨਾ, ਉਹ ਵੱਢਿਆਂ ਥੋੜਾ ਲੈਣੀ ਸੀ। ਉਹ ਉਹਨਾਂ ਬਹਾਨਾ ਬਣਾਇਆ ਤੇ ਉਹਨਾਂ ਆਪ ਮਾਰੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹ ਮੰਗ ਕਰਨੇ ਆ ਵੀ ਸਾਨੂੰ ਇਹਦਾ ਨ- ਨਿਆਂ ਹੋਣਾ ਚਾਹੀਦਾ।
ਇਹ ਘਰੋਂ ਭੱਜੇ ਹੋ ਸਾਰੇ ਸਹੁਰਾ ਪਰਿਵਾਰ?
ਸਾਰੇ ਘਰੋਂ ਭੱਜੇ ਨੇ। ਮੈਂ ਕੱਲ੍ਹ ਉਸ ਟਾਈਮ ਜਦੋਂ ਪੁਲਿਸ ਗਈ ਨਾ, ਉਦੋਂ ਕੋਈ ਨਹੀਂ ਦਵਾ ਦਾ ਉੱਤਰ ਕੇ ਸਾਰੇ ਭੱਜ ਗਏ ਸੀ ਬਾਹਰ।
ਕਿੰਨੇ ਸਾਲ ਹੋ ਗਏ ਵਿਆਹੀ ਨੂੰ ਤੇ ਕਿੰਨੇ ਬੱਚੇ ਉਹਨਾਂ ਦੇ?
ਬੱਚੇ ਦੋ ਨੇ ਹੁੰਦੇ ਤੇ ਵਿਆਹੀ ਨੂੰ ਬਾਰਾਂ ਸਾਲ ਹੋ ਗਏ ਨੇ।
ਕੁਲਵੰਤ ਸਿੰਘ ਹੈ ਜੀ।
ਅਹ ਕਿੱਥੇ ਵਿਆਹੀ ਸੀ ਬੇਟੀ? ਕੀ ਨਾਮ ਸੀ ਬੇਟੀ ਦਾ?
ਬੇਟੀ ਹੈ ਹਰਸ਼ਾ ਸ਼ੀਨਾ ਜੀ, ਅ, ਉੱਚਾ ਕਿਲਾ।
ਕੀ ਨਾਮ ਹੈ ਬੇਟੀ ਦਾ?
ਅ, ਬੇਟੀ ਦਾ ਨਾਂ ਮਨਪ੍ਰੀਤ ਕੌਰ ਜੀ।
ਤੇ ਕਿੰਨਾ ਚਿਰ ਹੋ ਗਿਆ ਵਿਆਹੀ ਨੂੰ?
ਵਿਆਹੀ ਨੂੰ ਹੋ ਗਏ ਦਸ ਬਾਰਾਂ ਸਾਲ ਜੀ।
ਹੂੰ। ਤੇ ਕੀ ਗੱਲ ਕੀ ਹੁਣ ਕੀ ਹੋਇਆ ਇੱਕਦਮ?
ਦੇਖੋ ਜੀ, ਜਦੋਂ ਦੀ ਵਿਆਹੀ ਆ ਬੜਾ ਪਰੇਸ਼ਾਨ ਕਰਦੇ ਜੀ।
ਹੂੰ। ਹੂੰ।
ਇੱਕ ਵਾਰੀ ਪਹਿਲੋਂ ਪ- ਥਾਣੇ ਤਾਂ ਹੀ ਰਿਪੋਰਟਾਂ ਪਈਆਂ ਵੀ ਥਾਣੇ ਫੈਸਲਾ ਹੋ ਕੇ।
ਰਾਜਨਾਮਾ।
ਮੈਂ ਇਹ ਕਹਿੰਦਾ ਸੀ ਮੇਰੀ ਧੀ ਵਸਦੀ ਰਵੇ, ਵੀ ਕਦੀ ਕਿਸੇ ਚੀਜ਼ ਦੀ ਮੰਗ, ਕਦੀ ਕਿਸੇ ਦੀ ਚੀਜ਼ ਦੀ ਕਰੇ।
ਹੂੰ।
ਤੇ ਹੁਣ ਪੰਦਰਾਂ ਵੀਹ ਦਿਨ ਪਹਿਲੋਂ ਮਹੀਨਾ ਮੇਰੇ ਕੋਲ ਆਈ ਆ, ਮੈਨੂੰ ਕਹਿੰਦੇ ਡੈਡੀ ਤੰਗ ਕਰਦੇ ਆ।
ਹੂੰ। ਹੂੰ।
ਮੈਂ ਬੇਟੇ ਮੇਰੀ ਹਿੰਮਤ ਨਹੀਂ ਕੀ ਕੰਮ
ਕਿਉਂ ਤੰਗ ਕਰਦੇ, ਕੀ ਗੱਲ?
ਦਾਜ ਮੰਗਦੇ?
ਨਾ ਦਾਜ ਮੈਂ ਦਾਜ ਇਹਨਾਂ ਦੇ ਘਰ ਲੈ ਕੇ ਆਇਆ ਸੀਗਾ ਜੀ, ਗੱਡੀ 'ਚ ਭਰ ਕੇ।
ਹੂੰ।
ਤੇ ਦਾਜ ਤੇ ਵੀ ਕਹਿੰਦਾ ਸੀ ਵੀ ਜਿਹੜਾ ਬੰਦਿਆਂ ਨੇ ਮਤਲਬ ਅਮ, ਲਾਇਆ ਨਾ ਉਹਦਾ ਤੁਸੀਂ ਦਿਓ।
ਹੂੰ। ਹੂੰ।
ਦਾਜ।
ਹਾਂਜੀ, ਅ, ਸਾਰਾ ਪਰਿਵਾਰ ਹੀ ਤੰਗ ਕਰਦਾ ਜੀ।
ਕੌਣ ਕੌਣ ਤੰਗ ਕਰਦਾ ਸੀ?
ਕੀ ਕੀ ਨਾਮ ਆ ਸਹੁਰੇ ਪਰਿਵਾਰ ਦਾ?
ਮੁੰਡੇ ਦਾ ਕੀ ਨਾਂ ਆ?
ਹਾਂ,
ਰਾਜਵੀਰ ਸਿੰਘ ਹੈ ਜੀ। ਤੇ
ਕੀ ਕੰਮ ਕਰਦਾ ਮੁੰਡਾ, ਕੀ ਕੰਮ ਕਰਦਾ?
ਮੁੰਡਾ ਬਾਹਰ ਗਿਆ ਗਿਆ ਜੀ, ਬਾਹਰੋਂ ਵੀ ਮਤਲਬ ਉਹਦੇ ਅ, ਫੋਨਾਂ ਤੇ ਨਾ ਚੌਵੀ ਘੰਟੇ ਲੜਾਈ ਕਰਦਾ ਸੀ।
ਕਿਹੜੇ ਮੁਲਕ ਆ?
ਪੁਰਤਗਾਲ ਆਈ ਸਰ।
ਹੂੰ। ਇਹ ਤੁਹਾਨੂੰ ਪਤਾ ਲੱਗਾ ਹੁਣ ਜਦੋਂ ਫੋਨ ਕੀਤਾ ਤੁਹਾਨੂੰ, ਪਰਿਵਾਰਕ ਮੈਂਬਰ ਕੀਤਾ ਜਾਂ ਕੀ ਗੱਲ ਹੋਈ, ਦੱਸਿਆ ਗਿਆ?
ਸ- ਸਾਨੂੰ ਇਹ ਫੋਨ ਕੀਤਾ ਜੀ ਤੁਹਾਡੀ ਲੜਕੀ ਨੇ ਫਾਹਾ ਲੈ ਲਿਆ।
ਹੂੰ।
ਸਾਨੂੰ ਨਹੀਂ ਲੱਗਦਾ ਉਹਨਾਂ ਫਾਹ ਲਿਆ ਅੱਜ।
ਜਦੋਂ ਤੁਸੀਂ ਦੇਖਿਆ ਕੀ ਹਾਲਾਤ ਸੀ?
ਵੀ ਅ, ਵੀ ਫਾਹਾ ਇਹਨਾਂ ਦਿੱਤਾ ਗਿਆ ਜੀ, ਮਤਲਬ ਮਾਰ ਕੇ ਇਹਨੂੰ ਅ, ਟੰਗਿਆ ਗਿਆ ਜੀ।
ਹੂੰ।
ਸਹੁਰੇ ਪਰਿਵਾਰ ਦੇ ਕੀ ਕੀ ਨਾਮ ਆ, ਕਿਹੜੇ ਕਿਹੜੇ ਨਿਸ਼ਾਨ ਹੈ ਕੋਈ ਤੰਗ ਪਰੇਸ਼ਾਨ ਕਰਦੇ ਨਾਲ?
ਵੀ ਵੀ ਉਹਦੇ ਅ, ਸਿਰ ਤੇ ਵੀ ਸੱਟ ਆ, ਮੂੰਹ ਤੇ ਵੀ ਅ, ਨੀਲ ਪਏ ਹੋਏ ਆ।
ਹੂੰ। ਕੌਣ ਕੌਣ ਸੀ ਘਰੇ ਉਸ ਟਾਈਮ ਤੇ?
ਉਸ
ਸੱਸ ਸਹੁਰਾ ਸੀਗੇ
ਕਿਸ ਆਇਆ?
ਸੱਸ ਸੱਸ ਸੀ, ਸਹੁਰਾ ਸੀਗਾ ਜੀ।
ਤੇ ਬਾਕੀ
ਤੇ ਬਾਕੀ ਸਾਨੂੰ ਨਹੀਂ ਪਤਾ ਅਸੀਂ ਕਿਹੜੇ ਮੌਜੂਦ ਸੀਗੇ ਜੀ।
ਕੀ ਮੰਗ ਕੀ ਕਰਦੇ ਹੁਣ?
ਅਸੀਂ ਆ ਕੇ
ਹੁਣ ਮੰਗ ਗੱਡੀ ਦੀ ਕਰ ਰਿਹਾ ਸੀਗਾ ਵੀ ਮੈਂ ਆ ਆ ਇੱਕ
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ
ਇੱਕ ਇੱਕ
ਮਿੰਟ,
ਚਾਹੀਦਾ।
ਕੰਪਲੀਟ ਕਰ ਲਾ ਮੈਂ ਵਾਲਾ ਤੋਂ।
ਉਹ ਉਹਨਾਂ ਦੀ ਮੰਗ ਇਹ ਸੀਗੀ ਵੀ ਉਨੱਤੀ ਤਰੀਕ ਨੂੰ ਸਾਡੇ ਮੁੰਡੇ ਨੇ ਆਉਣਾ ਤੇ ਸਾਨੂੰ ਗੱਡੀ ਦੀ ਅ, ਪੈਸੇ ਦਿਓ।
ਕਿਹੜੀ ਗੱਡੀ ਮੰਗ ਰਹੇ?
ਅ, ਇੰਨਾ ਮੈਂ ਪੜਿਆ ਨਹੀਂ ਗਾ ਜੀ, ਮੈਂ ਅ, ਅ, ਵੀ ਆਈ ਟਵੰਟੀ ਕੇ ਕੀ, ਮੈਂ ਇਹ ਨਾਂ ਨਹੀਂ ਲੈ ਸਕਦਾ। ਤੇ ਮਤਲਬ ਗੱਡੀ ਦੀ ਮੰਗ ਕਰਦੇ ਸੀ, ਕਾਰ ਦੀ ਮੰਗ ਕਰਦੇ ਸੀ।
ਕਾਰ ਦੀ ਮੰਗ ਕਰਦੇ।
ਤੇ ਦੂਸਰਾ ਨੰਬਰ ਇਹ ਉਹ ਕਹਿੰਦੇ ਸੀ ਵੀ ਉਦੋਂ ਪਹਿਲੋਂ ਉਹ ਕਹਿੰਦੀ ਸੀ ਮੈਂ ਨਹੀਂ ਉਸ ਉਸ ਵੇਸ ਦੇ ਵਿੱਚ ਮੇਰੀ ਧੀ ਨੂੰ ਮਾ- ਮਾਰਤਾ ਏ।
ਉਹ ਦੋਸ਼ੀਆਂ ਦੇ ਖਿਲਾਫ ਹੋਈ ਕਾਰਵਾਈ?
ਨਹੀਂ, ਹਜੇ ਕੋਈ ਕਾਰਵਾਈ ਨਹੀਂ ਹੋਈ।
ਅਜੇ ਕੋ-
ਹਜੇ
ਰਸਤੇ 'ਚ ਹੀ ਆਈ ਹੈ, ਅਜੇ ਕੋਈ ਕਾਰਵਾਈ ਨਹੀਂ ਹੋਈ।
ਕੋਈ ਘਰੋਂ ਭੱਜੇ ਗਏ ਘਰ?
ਘਰੋਂ ਭੱਜੇ ਹੋਏ ਆ ਜੀ।
ਘਰੋਂ ਭੱਜੇ ਹੋਏ ਕੱਲ ਪਰਸੋਂ ਦੇ।
ਸਰਪੰਚ ਮੇਰੇ ਸਾਂਢੂ ਦੀ ਲੜਕੀ ਹੈ।
ਕੀ ਗੱਲ ਹੋਈ ਹੈ ਜੀ ਮੌਕੇ ਗਏ ਜੀ ਘਰੇ?
ਅਸੀਂ ਜਦੋਂ ਇਹਨਾਂ ਦੇ ਘਰੇ ਗਏ ਆ, ਉੱਥੇ ਕੁੜੀ ਵਾਲਿਆਂ ਦੇ, ਅ- ਆਪਣੇ ਮੁੰਡੇ ਵਾਲਿਆਂ ਦੇ ਘਰੇ ਗਏ ਆ, ਅਸੀਂ ਜਾ ਕੇ ਉੱਥੇ ਵੇਖਿਆ ਵੀ ਕਿੱਥੇ ਡੈਥ ਹੋਈ ਹੈ। ਨਾਲ ਸਾਡੇ ਮੁਲਾਜ਼ਮ ਨੇ। ਜਦੋਂ ਅਸੀਂ ਗਏ ਆ, ਅਸੀਂ ਜਾ ਕੇ ਉੱਤੇ ਵੇਖਿਆ ਤੇ ਉਹਨਾਂ ਦੇ ਬੰਦੇ ਪੰਦਰਾਂ ਵੀਹ ਆ ਗਏ ਨੇ ਸਾਡੇ ਸਾਡੇ ਨਾਲ ਮਤਲਬ ਲੜਨ ਲੱਗ ਪਏ ਨੇ। ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਇਹ ਵੇਖਣਾ ਵੀ ਕਿੱਥੇ ਮਰੀ ਹੈ, ਡੈਥ ਕਿੱਥੇ ਹੋਈ ਹੈ, ਕਿਵੇਂ। ਉਹਨਾਂ ਜੀ ਸਾਡੇ ਬਹੁਤ ਮਾੜੇ ਸ਼ਬਦ ਬੋਲੇ ਨੇ। ਅਸੀਂ ਉਦੋਂ ਬਾਅਦ ਥੱਲੇ ਉਤਰ ਆਏ ਹਾਂ। ਉੱਤਰ ਕੇ ਆ ਕੇ ਸਾਡੀ ਗੱਡੀ ਭੰਨਣ ਤੱਕ ਵੀ ਗਏ ਨੇ। ਉਹਨਾਂ ਦਾ ਹੱਕ ਨਹੀਂ ਸੀ ਬਣਦਾ। ਅਜੇ ਘਰ ਵਾਲੇ ਤਾਂ ਹੁੰਦੇ ਤਾਂ ਉਹ ਪਾਸੇ ਵਾਲੇ ਬੰਦੇ ਉਹਨਾਂ ਵੀਹ ਪੱਚੀ ਜੋੜੇ ਸੀ ਤੇ ਸਾਡੇ ਗਲ ਪੈਣ ਤੱਕ ਗਏ ਨੇ।
ਕਿੱਦਾਂ ਜਾਨ ਬਚਾਈ ਆਪਣੀ?
ਹਾਂਜੀ, ਅਸੀਂ ਫਿਰ ਮਤਲਬ ਗੱਡੀ 'ਚ ਬਹਿ ਕੇ ਤੇ ਆਪਦੀ ਜਾਨ ਬਚਾਈ। ਮੈਂ ਮੁਲਾਜ਼ਮ ਨੂੰ ਖੁਦ ਕਿਹਾ ਵੀ ਤੁਸੀਂ ਇਹਨਾਂ ਨੂੰ ਡੱਕ ਦਿਓ, ਪਰ ਮੁਲਾਜ਼ਮਾਂ ਡੱਕੇ ਨਹੀਂ ਕਿ ਉਧਰੋਂ ਗੱਫਾ ਛ ਗਿਆ ਉਹਨਾਂ ਤੇ ਸਾਨੂੰ ਉਹਨਾਂ ਨੇ ਇਹ ਆਪਦੀ ਗੱਡੀ 'ਚ ਬਹਿ ਕੇ ਫਿਰ ਵਾਪਸ ਆ ਗਏ। ਜੇ ਨਾ ਅਸੀਂ ਆਉਂਦੇ, ਸਾਡਾ ਨੁਕਸਾਨ ਵੀ ਕਰ ਸਕਦੇ ਸੀ।
ਇਹ ਮਾਮਲਾ ਜੀ ਸਾਰਾ ਚੌਂਕੀ ਇੰਚਾਰਜ ਸਾਹਿਬ ਨੂੰ ਪਤਾ ਜੋ ਵੀ ਹੋਇਆ।
ਹੂੰ ਕਿਹੜੀ ਚੌਂਕੀ ਚ ਆਏ ਹੋ?
ਚੌਂਕੀ ਕੁਕੜਾ ਵਾਲਾ, ਥਾਣਾ ਰਾਜਾ ਸਾਹਿਬ।
ਕੀ ਕੰਪਲੇਂਟ ਕੀ ਦਿੱਤੀ ਗਈ, ਕੀ ਹੈ ਅੱਜ?
ਕੰਪਲੇਂਟ ਇਹੋ ਹੀ ਆ ਵੀ ਉਹਨੇ ਫਾਹਾ ਆਪ ਲਿਆ, ਘਰ ਵਾਲੇ ਆਂਦੇ ਆ ਵੀ ਦਿੱਤਾ ਗਿਆ।
ਹੂੰ ਹੂੰ
ਇਹ ਤਾਂ ਹੁਣ ਜਿਹੜੀ ਡਾਕਟਰੀ ਰਿਪੋਰਟ ਆਏਗੀ ਫਿਰ ਪਤਾ ਚੱਲੇਗਾ।
ਹੂੰ
ਜਦੋਂ ਤੁਸੀਂ ਮੌਕੇ ਤੇ ਗਏ, ਕੀ ਹਾਲਾਤ ਸੀ ਡੈੱਡ ਬੋਡੀ ਦੇ?
ਮੌਕੇ ਤਾਂ ਇੰਚਾਰਜ ਸਾਹਿਬ ਗਏ ਨੇ, ਡਿਪਟੀ ਸਾਹਿਬ ਗਏ ਨੇ, ਐਸਐਚਓ ਗਏ ਆ।
ਹੂੰ
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਪੋਸਟਮਾਰਟਮ ਹੋਏਗਾ, ਫਿਰ ਅਗਲੀ ਕਾਰਵਾਈ ਹੋਏਗੀ ਜੋ ਵੀ ਹੈਗੀ।
ਕੋਈ ਅਰੈਸਟ ਪਾਈ ਗਈ ਕਿਸੇ ਸੰਬੰਧ 'ਚ ਕਿਸੇ ਦੀ?
ਇਹਦੇ ਬਾਰੇ ਮੈਨੂੰ ਨਹੀਂ ਪਤਾ।
ਤੇ ਸਹੁਰਾ ਪਰਿਵਾਰ ਘਰੇ ਸੀ, ਕੋਈ ਮੈਂਬਰ ਫੜਿਆ ਮੌਕੇ ਤੇ ਕੋਈ?
ਨਹੀਂ, ਉੱਥੋਂ ਬਜ਼ੁਰਗ ਹੀ ਆ ਇਕੱਲਾ ਉਹਨਾਂ ਦਾ ਬੈਠਾ, ਹੋਰ ਕੋਈ ਨਹੀਂ ਹੈ।
ਹੂੰ ਠੀਕ, ਉਹ ਪਰਚਾ ਦਰਜ ਹੋਇਆ ਕਿ ਧਾਰਾ ਤੇ ਕਿ ਨਹੀਂ ਹਜੇ?
ਪਰਚਾ ਦਰਜ ਹੋ ਗਿਆ।
ਕਿਹੜੀ ਧਾਰਾ ਤੇ?
ਇਹ ਧਾਰਾ ਇੰਚਾਰਜ ਸਾਹਿਬ ਨਾਲ ਤੁਸੀਂ ਖੁਦ ਗੱਲਬਾਤ ਕਰਿਓ, ਉਹ ਦੱਸਣਗੇ ਤੁਹਾਨੂੰ।
ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ।